ਜਿਸ ਤਰ੍ਹਾਂ ਟਰੰਪ ਸਾਹਿਬ ਨੇ ਆਪਣੀਆਂ ਨੀਤੀਆਂ ਚੇਂਜ ਕਰ ਰਹੇ ਨੇ ਵਪਾਰਕ, ਸੋ ਕੁਝ ਇਦਾਂ ਦੇ ਹਾਲਾਤ ਬਣੀ ਜਾਂਦੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਸਿਰਫ ਅਮਰੀਕਾ ਦੇ ਵਿੱਚ ਹੁਣ ਜਿਹੜੀਆਂ ਦੀਆਂ ਉੱਥੋਂ ਦੀਆਂ ਲੋਕਲ ਬਣੀਆਂ ਗੱਡੀਆਂ ਹੀ ਵਿਕਣਗੀਆਂ ਤੇ ਜਿਹੜੇ ਵੱਡੇ ਆਟੋ ਮੇਕਰ ਨੇ ਉਹ ਕੀ ਕਰਨਗੇ? ਕਿਸ ਤਰ੍ਹਾਂ ਦੀ ਸਥਿਤੀ ਹੈ ਜੀ?
ਦੇਖੋ, ਜਦੋਂ ਅਸੀਂ ਕਹਿੰਦੇ ਹਾਂ ਕਿ ਡੋਨਲਡ ਟਰੰਪ, ਅਸੀਂ ਇਹ ਸੋਚ ਲਈਏ ਕਿ ਡੋਨਲਡ ਟਰੰਪ ਜਿਹੜੇ ਕੈਨੇਡਾ ਦੁਆਲੇ ਹੋਏ ਨੇ ਕਿ ਜਿਹੜੇ ਵੱਡੇ ਆਟੋ ਮੇਕਰ ਜਿਹੜੇ ਅਮਰੀਕਨ ਹੈਗੇ ਨੇ, ਕ੍ਰਾਈਸਲਰ, ਜੀਐਮ, ਫੋਰਡ ਤੇ ਕੁਛ ਇਹਨਾਂ ਦੇ ਸਬਸਾਈਡਰੀ ਕੰਪਨੀਆਂ ਹੈਗੀਆਂ, ਤੇ ਉਹਨਾਂ ਦੇ ਕੁਛ ਪਲਾਂਟ ਜਿਹੜੇ ਨੇ ਕੈਨੇਡਾ ਵਿੱਚ ਨੇ, ਪ੍ਰੀਸਾਈਜ਼ਲੀ ਜਿਹੜੇ ਨੇ ਓਨਟੇਰੀਓ ਜਾਂ ਕੁਛ ਮਾੜਾ ਮੋਟਾ ਬ੍ਰਿਟਿਸ਼ ਕੋਲੰਬੀਆ 'ਚ ਹੋ ਸਕਦੇ ਨੇ, ਬਾਕੀ ਜਾਪਾਨੀ ਕੰਪਨੀਆਂ ਦੇ ਹੈਗੇ ਨੇ।
ਹੂੰ ਹੂੰ ਜੀ ਜੀ ਜੀ।
ਅੱਛਾ, ਹੁਣ ਉਹਨਾਂ ਨੂੰ ਤਾਂ ਸਾਫ਼ ਸੰਦੇਸ਼ ਹੈ ਕਿ ਜਿਹੜੀਆਂ ਕੈਨੇਡਾ ਵਿੱਚ ਗੱਡੀਆਂ ਬਣਨਗੀਆਂ ਉਹਨਾਂ ਤੇ ਇੰਨਾ ਟੈਰਿਫ ਲੱਗੇਗਾ।
ਹੂੰ ਹੂੰ
ਸੋ ਉਹ ਡੋਨਲਡ ਟਰੰਪ ਕਹਿੰਦੇ ਗੱਡੀਆਂ ਮੈਨੂੰ ਚਾਹੀਦੀਆਂ ਨੇ, ਇਹਦਾ ਮਤਲਬ ਹੈ ਕਿ ਪਲਾਂਟ ਉੱਥੇ ਮੂਵ ਕਰਨਾ ਚਾਹੁੰਦੇ ਨੇ।
ਜੀ।
ਪਰ ਹੁਣ ਗੱਲ ਇਹ ਹੈ ਕਿ ਕੀ ਇਕੱਲੇ ਕੈਨੇਡਾ ਤੇ ਅਸਰ ਪਵੇਗਾ ਇਸ ਦਾ, ਹੋਰ ਕਿੱਥੋਂ ਕਿੱਥੋਂ ਗੱਡੀਆਂ ਆ ਰਹੀਆਂ ਨੇ, ਉਹਨਾਂ ਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਜੀ।
ਹੂੰ ਹੂੰ ਜੀ।
ਜੀਐਮ, ਫੋਰਡ ਤੇ ਕ੍ਰਾਈਸਲਰ ਦੀ ਪੇਰੈਂਟ ਸਟੈਲੈਂਟਿਸ ਜਿਹੜੀ ਐਨਵੀ ਹੈ, ਉਹਨਾਂ ਨੇ ਕੰਬਾਈਨਡ ਕਰਕੇ ਦੋਨਾਂ ਨੇ ਮਿਲਾ ਕੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨੀਆਂ ਗੱਡੀਆਂ ਕੈਨੇਡਾ ਯੂ ਐਸ ਏ ਦੇ ਵਿੱਚ ਵਿਕੀਆਂ ਉਹਦੀਆਂ ਅਠਾਈ ਪਰਸੈਂਟ ਤੇ ਜਾਂ ਟੋਟਲ ਜਿਹੜੀਆਂ ਸੀ ਬਾਈ ਲੱਖ ਗੱਡੀਆਂ ਜਿਹੜੀਆਂ ਸੀ ਉਹਨਾਂ ਨੇ ਯੂ ਐਸ ਏ ਵਿੱਚ ਬਾਹਰੋਂ ਬਣਾ ਕੇ ਲਿਆਂਦੀਆਂ। ਇਹਨਾਂ ਇਹਨਾਂ ਤਿੰਨ ਕੰਪਨੀਆਂ ਨੇ, ਯੂ ਐਸ ਏ ਦੀਆਂ ਆਪਣੀਆਂ ਕੰਪਨੀਆਂ ਨੇ। ਹੁਣ ਉਹ ਕੱਲੀਆਂ ਕੈਨੇਡਾ ਵਿੱਚੋਂ ਆਉਂਦੀਆਂ ਨੇ ਜੀ ਨੇ, ਇਹਨਾਂ ਵਿੱਚੋਂ ਬਹੁਤ ਸਾਰਿਆਂ ਦੇ ਆਟੋ ਪਾਰਟਸ ਜਿਹੜੇ ਨੇ ਉਹ ਇਟਲੀ ਤੋਂ ਵੀ ਆ ਰਹੇ ਨੇ, ਸਾਊਥ ਕੋਰੀਆ ਤੋਂ ਵੀ ਆ ਰਹੇ ਨੇ, ਜਾਪਾਨ ਤੋਂ ਵੀ ਆ ਰਹੇ ਨੇ, ਹੋਰ ਕਈ ਮੁਲਕਾਂ ਤੋਂ ਆ ਰਹੇ ਨੇ। ਤੇ ਸਾਰਾ ਹੀ ਮਾਮਲਾ ਜਿਹੜਾ ਇਸ ਵੇਲੇ ਖਟਾਈ ਦੇ ਵਿੱਚ ਪਿਆ ਹੋਇਆ। ਤੇ ਲੌਬੀ ਬੜੀ ਤਕੜੀ ਕੀਤੀ ਇਹਨਾਂ ਕੰਪਨੀਆਂ ਨੇ, ਅਮਰੀਕਨ ਕੰਪਨੀਆਂ ਨੇ, ਕਿ ਜਿਹੜੇ ਅਸੀਂ ਪਾਰਟਸ ਤੇ ਗੱਡੀਆਂ ਬਾਹਰੋਂ ਮੰਗਵਾ ਰਹੇ ਹਾਂ ਸਾਨੂੰ ਕੁਛ ਤੇ ਰਾਹਤ ਦਿਓ ਉਸ ਮਾਮਲੇ ਤੇ, ਨਹੀਂ ਤੇ ਰਗੜੇ ਜਾਵਾਂਗੇ ਅਸੀਂ। ਕ੍ਰਾਈਸਲਰ ਵਾਲੇ ਡੌਜਸ, ਜੀਪ, ਰੈਮ ਵਗੈਰਾ ਉੱਥੋਂ ਮੰਗਵਾਉਂਦੇ ਨੇ ਕਈ ਬਾਹਰਲੇ ਮੁਲਕਾਂ ਚੋਂ, ਤੇ ਉਹਨਾਂ ਨੂੰ ਫਿਰ ਥੋੜ੍ਹੀ ਜਿਹੀ ਰਾਹਤ ਦੇ ਦਿੱਤੀ ਹੈ ਕਿ ਕੁਛ ਆਟੋ ਪਾਰਟਸ ਤੇ ਤੁਹਾਨੂੰ ਕੋਈ ਸਮੇਂ ਲਈ ਅਸੀਂ ਦੇ ਦਿੰਦੇ ਹਾਂ, ਉਨੀ ਦੇਰ ਦੇ ਵਿੱਚ ਤੁਸੀਂ ਇੱਥੇ ਸੈਟਅਪ ਕਰ ਲਓ। ਔਰ ਡੋਮੈਸਟਿਕ ਸੇਲਜ਼ ਜਿਹੜੀਆਂ ਜੀ ਐਮ ਦੀਆਂ ਨੇ ਉਹਨਾਂ ਵਿੱਚੋਂ ਬਹੁਤ ਵੱਡੀ ਗਿਣਤੀ ਜਿਹੜੀ ਆ ਕੋਰੀਆ ਦੇ ਵਿੱਚ ਵੀ ਬਣ ਰਹੀ ਹੈ। ਹਾਲਾਂਕਿ ਮੈਜੋਰਟੀ ਅਜੇ ਵੀ ਯੂ ਐਸ ਏ ਵਿੱਚ ਬਣਦੀ ਹੈ, ਪਰ ਕਾਫੀ ਵੱਡੀ ਗਿਣਤੀ ਜਿਹੜੀ ਹੈ ਉਹ ਬਾਹਰਲੇ ਮੁਲਕਾਂ ਵਿੱਚੋਂ ਕੈਨੇਡਾ ਤੋਂ ਇਲਾਵਾ ਜਿਹੜੇ ਆ ਰਹੇ ਨੇ। ਜੀ ਐਮ ਨੇ ਤਕਰੀਬਨ ਪਿਛਲੇ ਸਾਲ ਇਕੱਲੇ ਜੀ ਐਮ ਨੇ ਪਚਵੰਜਾ ਹਜ਼ਾਰ ਗੱਡੀਆਂ ਚਾਈਨਾ ਤੋਂ ਇੰਪੋਰਟ ਕੀਤੀਆਂ ਨੇ, ਜਿਨ੍ਹਾਂ ਤੇ ਹੁਣ ਇੱਕ ਸੌ ਪੰਤਾਲੀ ਪਰਸੈਂਟ ਡਿਊਟੀ ਜਿਹੜੀ ਹੈ ਉਹ ਡੋਨਲਡ ਟਰੰਪ ਹੋਰਾਂ ਨੇ ਲਾ ਦਿੱਤੀ ਹੈ। ਸਥਿਤੀ ਜਿਹੜੀ ਗੰਭੀਰ ਹੈ। ਇਹਦੇ ਨਾਲ ਇਲੈਕਟ੍ਰਿਕ ਗੱਡੀਆਂ ਦਾ ਮਾਮਲਾ ਹੈ। ਜਿਹੜੇ ਡੋਨਲਡ ਟਰੰਪ ਦੇ ਦੋਸਤ ਨੇ ਐਲੋਨ ਮਸਕ, ਉਹਨਾਂ ਦੇ ਆਪਣੇ ਪਲਾਂਟ ਚਾਈਨਾ ਦੇ ਵਿੱਚ ਲੱਗੇ ਹੋਏ ਨੇ, ਔਰ ਉਹ ਕਿਵੇਂ ਕਰਨਗੇ ਤੇ ਉਹਨਾਂ ਤੇ ਕਿੰਨੀ ਡਿਊਟੀ ਲੱਗੇਗੀ ਇਹ ਵੀ ਸਮਾਂ ਦੱਸੇਗਾ। ਇਸ ਵੇਲੇ ਕਸੂਤੀ ਸਥਿਤੀ ਜਿਹੜੀ ਹੈ ਆਟੋ ਦੇ ਮਾਮਲੇ ਦੇ ਵਿੱਚ, ਜੋ ਸਟੈਂਡ ਡੋਨਲਡ ਟਰੰਪ ਹੋਰਾਂ ਨੇ ਲਿਆ ਤੇ ਉਹ ਇੱਥੇ ਹੀ ਖਲੋਤੇ ਨੇ ਕਿ ਮੈਂ ਸਿਰਫ ਆਪਣੀਆਂ ਕੰਪਨੀਆਂ ਨੂੰ ਸਮਾਂ ਦਿੱਤਾ ਹੈ, ਕਿ ਤੁਸੀਂ ਪਲਾਂਟ ਆਪਣੇ ਜਿਹੜੇ ਨੇ ਟੋਟਲੀ ਯੂ ਐਸ ਏ ਦੇ ਵਿੱਚ ਲਿਆਓ, ਇੱਥੇ ਮੈਨੂਫੈਕਚਰਿੰਗ ਕਰੋ, ਇੱਥੇ ਜੌਬਸ ਕ੍ਰੀਏਟ ਕਰੋ। ਤੁਹਾਨੂੰ ਬਾਹਰੋਂ ਇੱਥੇ ਗੱਡੀਆਂ ਲਿਆਓਗੇ ਤੇ ਇੰਨੀ ਡਿਊਟੀ ਤੁਹਾਨੂੰ ਦੇਣੀ ਪੈਗੀ। ਲੈ ਆਓ, ਰੋਕਦੇ ਨਹੀਂ, ਪਰ ਦੇਗੀ ਪਏਗੀ ਤੁਹਾਨੂੰ। ਪਰ ਹੁਣ ਜਿਹੜੀਆਂ ਇਹ ਸੀ ਅਮਰੀਕਨ ਗੱਡੀਆਂ ਦੀ, ਜਿਹੜੀਆਂ ਅਮਰੀਕਨ ਕੰਪਨੀਆਂ ਦੀ ਗੱਲ, ਜਿਹੜੀਆਂ ਹੈ ਹੀ ਜਾਪਾਨੀ ਨੇ, ਇਟਾਲੀਅਨ ਨੇ, ਜਰਮਨ ਨੇ, ਹੋਰ ਯੂਰਪ ਦੇ ਹੈਗੇ ਨੇ, ਉਹਨਾਂ ਦਾ ਕੀ ਬਣੇਗਾ? ਕੋਰੀਅਨ ਨੇ। ਸੋ ਬਹੁਤ ਵੱਡੀ ਉਹਨਾਂ ਦੀ ਮਾਰਕੀਟ ਹੈ। ਚਾਈਨਾ ਇਲੈਕਟ੍ਰਿਕ ਗੱਡੀਆਂ ਦੀ ਬਹੁਤ ਵੱਡੀ ਮਾਰਕੀਟ ਜਿਹੜੀ ਦੁਨੀਆ ਵਿੱਚ ਕ੍ਰੀਏਟ ਕਰ ਰਿਹਾ। ਉਹਨਾਂ ਦੀਆਂ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀਆਂ ਨੇ। ਇਹ ਇੰਨੀ ਸੌਖੀ ਖੇਡ ਨਹੀਂ ਜਿੰਨੀ ਡੋਨਲਡ ਟਰੰਪ ਬਣਾ ਕੇ ਬੈਠੇ ਹੋਏ ਨੇ। ਪਰ ਕੈਨੇਡਾ ਵਿੱਚ ਨੌਕਰੀਆਂ ਨੂੰ ਖਤਰਾ ਪੈਦਾ ਹੋਇਆ। ਇਮੀਡੀਏਟਲੀ ਉਹ ਕੈਨੇਡਾ ਨੂੰ ਜਿਹੜਾ ਇੰਪੈਕਟ ਜ਼ਿਆਦਾ ਕਰ ਰਹੇ ਨੇ, ਕਿਉਂਕਿ ਬਾਰਡਰ ਨਾਲ ਜੁੜਿਆ ਹੋਇਆ ਤੇ ਇੱਥੇ ਜ਼ਿਆਦਾ ਕੰਮ ਜਿਹੜਾ ਹੁੰਦਾ, ਖਾਸ ਤੌਰ ਤੇ ਓਨਟੇਰੀਓ ਸੂਬਾ ਜਿਹੜਾ ਕੈਨੇਡਾ ਦਾ ਹੈ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਇਸ ਮਾਮਲੇ ਦੇ ਵਿੱਚ ਪੇਸ਼ ਆ ਸਕਦੀ ਹੈ ਆਉਣ ਵਾਲੇ ਮਹੀਨਿਆਂ ਦੇ ਵਿੱਚ। ਇੱਕ ਰਿਪੋਰਟ ਆਈ ਸੀ ਕਿ ਇੱਕ ਸਾਲ ਜੇ ਇੱਥੇ ਇਸੇ ਤਰ੍ਹਾਂ ਸਥਿਤੀ ਚੱਲਦੀ ਰਹੀ ਤੇ ਅਠਾਹਠ ਤੋਂ ਉਣਹੱਤਰ ਹਜ਼ਾਰ ਨੌਕਰੀਆਂ ਜਿਹੜੀਆਂ ਨੇ ਉਹ ਜਾ ਸਕਦੀਆਂ ਨੇ ਜੀ।